ਲੈ ਵੀ ਮਿੱਤਰੋ, ਖੜਾਂਗੇ ਬਈ ਆਪਾਂ ਹਿੰਦੂ ਮੱਲਕੋਟ ਦੇ ਵਿੱਚ, ਯਾਨੀ ਕਿ ਰਾਜਸਥਾਨ ਦੇ ਵਿੱਚ। ਗੱਲਬਾਤ ਕਰ ਦਿਆਂਗੇ ਬਈ, ਖੜਾਂਗੇ ਕਿੰਨੂਆਂ ਦੇ ਬਾਗ ਦੇ ਵਿੱਚ, ਖੇਤੀ ਕਿਵੇਂ ਹੁੰਦੀ ਹੈਗੀ ਸਾਰਾ ਕੁਝ ਦੱਸਾਂਗੇ। ਬੱਬੂ ਇੱਧਰ ਨੂੰ ਆ ਜਾ। ਤੇ ਕੀ ਹਾਲ ਨੇ ਬਈ?
ਵਧੀਆ ਬਾਈ ਜੀ।
ਵਧੀਆ। ਇਹ ਵੀ ਖੜਾਂਗੇ ਜਾਖੜ ਫਾਰਮ ਤੇ ਹਨਾ।
ਹਾਂਜੀ
ਕਿਵੇਂ ਹੁੰਦਾ ਬਈ ਬਾਗ ਇਹ? ਵਧੀਆ ਚੀਜ਼, ਗੱਲਬਾਤ ਕੀ ਆ ਉਰੇ, ਕਿਵੇਂ ਆ ਗਏ?
ਹਾਂਜੀ, ਵਧੀਆ ਹੈ ਬਾਈ ਜੀ। ਜਿਵੇਂ ਕਿ ਅਸੀਂ ਰੇਹ ਸਪਰੇਆਂ ਤੋਂ ਸਾਰੇ ਚੀਜ਼ ਦੀ ਨਿਗਾਹ ਰੱਖਦੇ ਹੁੰਦੇ, ਪੱਤਾ ਸੁਕੜਦਾ ਤਾਂ ਉਹਦੀ ਸਪਰੇਅ ਕਰਤੀ, ਕਿਸੇ ਵੀ ਚੀਜ਼ ਦੀ ਜਿਵੇਂ ਕਮੀ ਹੋਈ ਉਹ ਚੀਜ਼ ਪਾਉਂਦੇ ਤੇ ਬਾਗ ਸਾਡਾ ਬਹੁਤ ਸਿਰੇ 'ਤੇ ਹੈ।
ਠੀਕ ਆ, ਠੀਕ ਆ। ਹੂੰ ਹੂੰ ਕਿਵੇਂ ਰੇਟ ਕਿਵੇਂ ਹੁੰਦਾ ਵੀ ਇਹਦਾ ਅੱਜ ਜੇ ਰੇਟ ਦੀ ਗੱਲ?
ਰੇਟ ਜਿਵੇਂ ਠੇਕੇ ਦੇ ਹਿਸਾਬ ਨਾਲ ਉਸ ਹਿਸਾਬ ਨਾਲ ਲੱਗਦਾ, ਤੋਲ 'ਤੇ ਹੁੰਦਾ।
ਹਾਂ ਹਾਂ,
ਪਿਛਲੇ ਸਾਲ ਸਾਡਾ ਬੱਤੀ ਰੁਪਈਏ ਲੱਗਿਆ ਸੀ ਕਿੱਲੋ ਕਿੱਲੋ।
ਕਿਲੋ ਬੱਤੀ ਰੁਪਏ ਕਿਲੋ ਲੱਗ ਗਿਆ ਸੀਗਾ।
ਹਾਂਜੀ,
ਇਸ ਵਾਰ ਹਜੇ ਆਉਣਾ ਰੇਟ ਹੈ ਨਾ। ਠੀਕ ਹੈ ਜੀ।
ਅਜੇ ਆਉਣਾ
ਤੋੜਨਾ ਕਦੋਂ ਆ ਬਈ ਇਹ?
ਆ ਉਹੀ ਜਨਵਰੀ ਫਰਵਰੀ 'ਚ ਟੁੱਟਦਾ ਜਾ
ਜਨਵਰੀ ਫਰਵਰੀ ਦੇ ਵਿੱਚੋਂ। ਕਿੰਨੇ ਪੌਦੇ ਲੱਗੇ ਹੋਏ ਨੇ ਬਈ ਇਹ?
ਆ। ਸਾਢੇ ਤੇਰਾਂ ਸੌ ਪੌਦੇ ਲੱਗੇ ਹੋਏ
ਸਾਢੇ ਤੇਰਾਂ ਸੌ ਪੌਦੇ। ਕਿੰਨੇ ਕਿੰਨੂ ਹੋ ਜਾਂਦੇ ਨੇ ਆਏ ਸਾਲ? ਕਿੰਨੇ ਸਾਲ ਹੋ ਗਏ ਵੈਸੇ ਆਪਾਂ ਸਾਲ ਦੀ ਗੱਲਬਾਤ ਕਰੀਏ ਕਿੰਨੂਆਂ ਨੂੰ?
ਆ। ਤੇ ਨਹੀਂ ਪਤਾ ਸਾਨੂੰ ਇੱਕ ਸਾਲ ਹੋ ਗਿਆ ਇੱਥੇ ਆਏ ਨੂੰ।
ਸੋਨੂੰ ਇੱਕ ਸਾਲ ਹੋ ਗਿਆ।
ਹਾਂਜੀ ਹਾਂਜੀ
ਉਦਾਂ ਹੀ ਕਿ ਉਹ ਆ, ਇਹ ਪੁਰਾਣਾ ਹੀ ਹੈਗਾ। ਠੀਕ ਹੈ। ਲੈ ਮਿੱਤਰੋ, ਦੇਖ ਸਕਦੇ ਹੋ ਕਿ ਬਾਈ ਕਹਿੰਦਾ ਵੀ ਬੱਤੀ ਤੇਤੀ ਰੁਪਏ ਲੱਗਿਆ ਪਿਛਲੇ ਵਾਰੀ, ਇਸ ਵਾਰ ਦੇਖਦੇ ਆਂਗੇ ਨਾ।
ਹਾਂਜੀ।
ਠੀਕ ਹੈ ਜੀ।
ਪਿਛਲੇ ਸਾਲ ਨੌ ਗੱਡੀਆਂ ਨਿਕਲੀਆਂ ਸੀ।
ਨੌ ਗੱਡੀਆਂ ਉਰੋਂ।
ਹਾਂਜੀ।
ਠੀਕ ਹੈ ਜੀ। ਕਿੰਨੇ ਕਿੱਲਿਆਂ ਦੇ ਵਿੱਚ ਆ ਵੀ ਇਹ?
ਆ ਸਾਢੇ ਤੇਰਾਂ ਕਿੱਲੇ ਆ।
ਸਾਢੇ ਤੇਰਾਂ ਕਿੱਲੇ।
ਹਾਂਜੀ ਹਾਂਜੀ।
ਠੀਕ ਹੈ ਜੀ। ਇਕੱਲਾ ਕਿੰਨੂ ਕਿੰਨੂ ਹੀ ਆ ਉਹਦੇ ਵਿੱਚ। ਇਹ ਵੀ ਸਾਢੇ ਤੇਰਾਂ ਕਿੱਲੇ ਕਿੰਨੂ ਲੱਗਿਆ ਹੋਇਆ ਹੈਗਾ, ਦੇਖ ਸਕਦੇ ਹੋ। ਤੋੜਦਾ ਕੌਣ ਆ ਬਈ, ਜਾਂ ਫਿਰ ਆਪ ਹੀ ਆਉਂਦੇ ਨੇ ਤੋੜ ਕੇ ਲੈ ਕੇ ਜਾਂਦੇ ਨੇ?
ਉਹ ਠੇਕੇ 'ਤੇ ਜਦੋਂ ਹੋ ਜਾਂਦਾ ਉਹ ਆਪ ਹੀ ਲੇਬਰ ਲੈ ਕੇ ਆਉਂਦੇ।
ਅੱਛਾ, ਆਪ ਹੀ ਆਉਂਦੇ ਨੇ, ਠੇਕਾ ਹੀ ਕਰ ਦਿਓਗੇ।
ਹਾਂਜੀ।
ਜਿਹੜਾ ਵਿੱਚ ਆ ਬੀਜਿਆ ਹੋਇਆ ਬਈ, ਕਿਵੇਂ ਇਹ ਆਪਾਂ ਵੱਢਣ ਵਾਸਤੇ ਕਿ ਉਦਾਂ ਹੀ ਬੀਜਿਆ ਹੋਇਆ ਇਹ?
ਉਹ ਬੱਕਰੀਆਂ ਆਪਣੇ ਕੋਲੇ ਹੈ ਨਾ, ਉਹ ਚਾਰ।
ਅੱਛਾ, ਬੱਕਰੀਆਂ, ਇਹ ਬੱਕਰੀਆਂ ਵਾਸਤੇ ਸਪੈਸ਼ਲ ਵਿੱਚ ਬੀਜ ਦਿੰਦੇ ਹੋ ਨਾ।
ਹਾਂਜੀ ਹਾਂਜੀ।
ਬਾਕੀ ਬਈ ਕੇਨੂ ਦੇਖ ਸਕਦੇ ਹੋ, ਕੇਨੂ ਦੇਖ ਸਕਦੇ ਹੋ ਬਈ।
ਸਾਰੇ ਬਾਗ 'ਚ ਹੀ ਹੁੰਦਾ।
ਤੁਹਾਨੂੰ ਬਿਨਾਂ ਬਾਹਰੋਂ ਤਾਂ ਲੱਗੂਗਾ ਵੀ ਕੁਝ ਨਹੀਂ ਹੈਗਾ, ਜਦੋਂ ਅੰਦਰ ਵੜ ਜਾਓਗੇ ਅੰਦਰ ਕੇਨੂ ਹੀ ਕੇਨੂ ਨੇ ਹਨਾ।
ਹਾਂਜੀ।
ਦੇਖ ਬਈ, ਜਦੋਂ ਆਪਾਂ ਅੰਦਰ ਉਹ ਕਰਦੇ ਨਾ, ਪੂਰਾ ਯਾਨੀ ਕਿ ਝੁੰਡ ਬਣਿਆ ਹੁੰਦਾ। ਜਿਵੇਂ ਆਹ ਦੇਖ ਸਕਦੇ ਹੋ, ਬਾਹਰ ਤਾਂ ਇਕੱਲੇ ਪੱਤੇ ਪੱਤੇ ਨੇ, ਵਿੱਚ ਦੇਖ ਸਕਦੇ ਹੋ ਪੱਤੇ ਘੱਟ ਤੇ ਕਿੰਨੂ ਵੱਧ ਲੱਗੇ ਹੋਏ ਨੇ ਹਨਾ। ਹੁੰਦੇ ਕਿੰਨੇ ਕੁ ਨੇ ਬਈ ਇੱਕ ਪੌਦੇ ਦੇ ਉੱਤੇ? ਕੋਈ ਐਸਟੀਮੇਟ ਦੇਖਿਆ ਕਦੇ ਕਰਕੇ ਜਾਂ ਫਿਰ ਕਦੇ ਦੇਖਿਆ ਨਹੀਂ ਹੈਗਾ?
ਪਿਛਲੇ ਸਾਲ ਕਰਕੇ ਵੇਖਿਆ ਸੀਗਾ ਸਤਾਰਾਂ ਅਠਾਰਾਂ ਉੱਨੀ ਵੀਹ ਵੀਹ ਪੱਚੀ ਪੱਚੀ ਕਰੇਟਾਂ ਤੋੜੀਆਂ ਸੀ ਇੱਕ ਇੱਕ ਬੂਟੇ ਤੋਂ।
ਹਾਂ ਹਾਂ, ਇੱਕੋ ਇੱਕ ਬੂਟੇ ਤੋਂ ਪੱਚੀ ਪੱਚੀ ਕਰੇਟਾਂ।
ਹਾਂਜੀ ਹਾਂਜੀ।
ਠੀਕ ਹੈ ਜੀ। ਲੈ ਵੀ ਮਿੱਤਰੋ, ਦੇਖ ਸਕਦੇ ਹੋ ਯਾਨੀ ਕਿ ਬਈ ਕਿੰਨੂ ਉੱਤਰਦਾ ਬਹੁਤ ਹੈਗਾ ਨਾ। ਦੇਖੋ ਕਿੰਨੇ ਟਾਈਮ ਦੀ ਫਸਲ ਹੁੰਦੀ ਹੈ ਬਈ ਇਹ, ਮਤਲਬ ਪੰਜ ਛੇ ਮਹੀਨਾ, ਠੀਕ, ਸਾਲ ਦੀ ਫਸਲ ਹੁੰਦੀ ਹੈ।
ਆਹ ਸਾਲ ਦੀ ਹੁੰਦੀ, ਸਾਲ ਦੀ ਹੁੰਦੀ।
ਬਾਕੀ ਬਈ ਦੇਖ ਸਕਦੇ ਹੋ, ਸਾਈਜ਼ ਦਿਖਾ ਦੇ, ਵੱਡਾ ਵੱਡਾ ਵੀ ਹੈ ਨਾ, ਵੱਡਾ ਵੀ ਆ ਛੋਟਾ ਵੀ ਆ। ਕਿਵੇਂ ਬਈ ਇਹ ਇੱਧਰ ਆ, ਜਿਵੇਂ ਛੋਟਾ ਛੋਟਾ ਹੈਗਾ, ਇਹ ਵੱਡਾ ਹੈਗਾ, ਇਹ ਕਿਵੇਂ ਗੱਲਬਾਤ ਆ, ਇਹਦੇ ਬਾਰੇ ਪਤਾ ਕੋਈ?
ਉਹ ਕਈ ਵਾਰੀ ਹੋ ਜਾਂਦਾ ਬਾਈ ਜੀ।
ਅੱਛਾ, ਠੀਕ ਆ। ਰੇਹਾਂ ਸਪਰੇਹਾਂ ਕਿੰਨੀਆਂ ਕੁ ਹੁੰਦੀਆਂ ਹੁੰਦੀਆਂ ਨੇ ਤੇ?
ਇਹ ਜੇ ਤੇ ਦੋ ਜਾਂ ਤਿੰਨ ਸਪਰੇਆਂ ਕਰਦੇ ਬਸ, ਜ਼ਿਆਦੇ ਨਹੀਂ ਕਰਦੇ।
ਜ਼ਿਆਦਾ ਨਹੀਂ ਕਰਦੇ ਹੈਗੇ। ਉਹ ਬਾਕੀ ਬਾਈ ਕਿਵੇਂ ਲੱਗਿਆ ਤੇ ਕਿੰਨੂਆਂ ਦੇ ਬਾਗ ਤੁਹਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਕਿੰਨੂ ਕੁੰਨੂ ਖਾਣੇ ਨੇ ਤਾਂ ਆ ਜਾਇਆ ਕਰੋ ਬਾਈ, ਕਿਉਂ ਬਈ ਖਵਾ ਦਿਆ ਕਰੋਗੇ ਜੇ ਕੋਈ ਆਉਂਦਾ ਨਾ ਦੇਖਣ ਦੁੱਖਣ ਵਾਸਤੇ।
ਹਾਂਜੀ। ਅਸੀਂ ਉਹ ਵੀ ਕੋਈ ਵੀ ਆਵੇ ਇੱਥੋਂ ਕਿੰਨੂ ਦੇ ਕੇ ਹੀ ਤੋਰਦੇ ਆ।
ਦੇਖੀ ਤਾਂ।
ਹਾਂਜੀ।
ਲੈ ਮਿੱਤਰੋ, ਠੀਕ ਹੈ ਬਾਈ, ਧੰਨਵਾਦ। ਕਿਵੇਂ ਲੱਗਿਆ ਬਾਈ ਜਾਖੜ ਫਾਰਮ ਚ ਆਗੇ? ਉਰੇ ਬਾਈ ਜੀ ਬੱਕਰੀਆਂ ਵੀ ਨੇ, ਕੁੱਤੇ ਵੀ ਨੇ।
ਸਾਡੇ ਅੰਕਲ ਜਿਹੜੇ ਸਾਡੇ ਅੰਕਲ ਜੀ ਹੈ ਨਾ, ਉਹਨਾਂ ਦੀ ਕਾਨੂੰਨ ਹੈਗੀ ਕਿ ਕੋਈ ਵੀ ਬੰਦਾ ਆਵੇ, ਇੱਕ ਮੰਗੇ, ਦੋ ਮੰਗੇ, ਦਸ ਮੰਗੇ, ਤੇ ਉਹਨਾਂ ਨੂੰ ਦੇ ਦਿਓ, ਕਿਸੇ ਨੂੰ ਮਨਾ ਨਹੀਂ ਕਰਨਾ।
ਹਾਂਜੀ। ਹੂੰ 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 ਠੀਕ ਆ, ਜਾਖੜ ਸਾਹਿਬ ਯਾਨੀ ਕਿ ਪੂਰੇ ਚੰਗੇ ਨੇ।
ਹਾਂਜੀ ਹਾਂਜੀ। ਹੁਣ ਆਪਣੇ ਸੀ I D ਵਾਲੇ ਆ ਜਾਂ ਆਰਮੀ ਵਾਲੇ ਬੰਦੇ ਆਉਂਦੇ ਹੁੰਦੇ, ਸਟੇਸ਼ਨ ਵਾਲੇ ਵੀ ਆ ਜਾਂਦੇ, ਤੇ ਜਦੋਂ ਕਿੰਨੂ ਚੱਲ ਪੈਂਦਾ ਉਦੋਂ ਲੈ ਕੇ ਜਾਂਦੇ ਹੁੰਦੇ।
ਸਹੀ ਗੱਲ ਆ ਬਾਈ। ਹੂੰ ਹੂੰ ਠੀਕ ਆ।
ਅੰਕਲ ਹੋਣ ਨਾ ਹੋਣ, ਬਸ ਕਹਿੰਦੇ ਕਿਸੇ ਨੂੰ ਮਨਾ ਨਹੀਂ ਕਰਨਾ, ਕੋਈ ਵੀ ਆ ਜੇ, ਉਹ ਕਹਿ ਦਿੰਦੇ।
ਹੂੰ ਹੂੰ ਹਾਂ, ਸਹੀ ਗੱਲ ਆ। ਚੀਜ਼ ਘਟਦੀ ਥੋੜੀ ਆ ਨਾ ਖਾਣ ਨਾਲ, ਚਲੋ ਬੰਦੇ ਨੇ ਖਾਣੇ।
ਖਾਣ ਨਾਲ ਨਹੀਂ ਘਟਦੀ, ਬਸ ਬੰਦਾ ਬਰਬਾਦ ਨਾ ਕਰੇ ਜਿਵੇਂ।
ਹੂੰ ਬਰਬਾਦ ਨਾ ਕਰੇ। ਠੀਕ ਆ, ਠੀਕ ਆ ਬਾਈ ਜੀ, ਧੰਨਵਾਦ। ਆ ਜਾਓ ਬਾਈ।